ਸਰਦਾਰ ਅਮਰਜੀਤ ਸਿੰਘ ਕਲਸੀ ਦੀ ਅਗਵਾਈ ਵਿੱਚ ਗੁਰਮੁਖੀ ਚੇਤਨਾ ਸਾਈਕਲ ਮਾਰਚ ਅੱਜ ਅਨੰਦਪੁਰ ਸਾਹਿਬ ਤੋਂ ਆਰੰਭ ਹੋ ਕੇ ਬੰਗਾ ਦੇ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ ਪਹੁੰਚਿਆ। ਇਸ ਮੌਕੇ ਅਮਰਜੀਤ ਸਿੰਘ ਕਲਸੀ ਨੇ ਕਿਹਾ ਕਿ ਇਹ ਗੁਰਮੁਖੀ ਚੇਤਨਾ ਮਾਰਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਹੁੰਦਾ ਹੋਇਆ 21 ਫਰਵਰੀ ਨੂੰ ਪੰਜਾਬੀ ਮਾਂ ਬੋਲੀ ਵਾਲੇ ਦਿਨ ਪੰਜਾਬ ਕਲਾ ਭਵਨ ਚੰਡੀਗੜ੍ਹ ਵਿਖੇ ਸਮਾਪਤ ਹੋਵੇਗਾ। ਇਸ ਮੌਕੇ ਮਹਾਰਾਜਾ ਜੱਸਾ ਸਿੰਘ ਹਜ਼ਾਰਾ ਸਿੰਘ ਰਾਮਗੜ੍ਹੀਆ ਧੀਮਾਨ ਸਭਾ ਵੱਲੋਂ ਚੇਤਨਾ ਮਾਰਚ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸਾਬਕਾ ਵਿਧਾਇਕ ਚੌਧਰੀ ਤਰਲੋਚਨ ਸਿੰਘ ਸੂੰਡ ਅਤੇ ਆਪ ਆਗੂ ਅਮਰਦੀਪ ਸਿੰਘ ਬੰਗਾ ਵੱਲੋਂ ਚੇਤਨਾ ਮਾਰਚ ਦਾ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਆਪਣੇ ਵਿਚਾਰ ਰੱਖੇ ਅਤੇ ਚੇਤਨਾ ਮਾਰਚ ਦਾ ਸਵਾਗਤ ਅਤੇ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜਿਹੜੀ ਗੱਲ ਅਸੀਂ ਆਪਣੀ ਮਾਤ ਭਾਸ਼ਾ ਵਿੱਚ ਕਹਿ ਸਕਦੇ ਹਾਂ, ਉਹ ਦੂਸਰੀ ਭਾਸ਼ਾ ਵਿੱਚ ਕਦੇ ਵੀ ਨਹੀਂ ਕੀਤੀ ਜਾ ਸਕਦੀ।
ਅਮਰਜੀਤ ਸਿੰਘ ਕਲਸੀ ਹੈ ਜੀ, ਸ਼੍ਰੀ ਚਮਕੌਰ ਸਾਹਿਬ ਤੋਂ, ਤੇ ਕਾਫੀ ਦੇਰ ਤੋਂ ਅਸੀਂ ਪੰਜਾਬੀ ਮਾਂ ਬੋਲੀ ਲਈ ਕੰਮ ਕਰ ਰਹੇ ਹਾਂ 2016 ਤੋਂ ਜੀ। ਤੇ ਆਏ ਸਾਲ ਅਸੀਂ ਸ਼੍ਰੀ ਚਮਕੌਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸਾਈਕਲ ਮਾਰਚ ਕਰਦੇ ਹਾਂ। ਤੇ ਇਸ ਵਾਰ ਕੁਝ ਨੌਜਵਾਨਾਂ ਦੇ ਵਿੱਚ ਕਹਿੰਦਾ ਵਾ ਆਇਆ ਵੀ ਆਪਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਕਰੀਏ, ਕਿਉਂਕਿ 21 ਫਰਵਰੀ ਜਿਹੜਾ ਦਿਨ ਹੁੰਦਾ ਪੰਜਾਬੀ ਮਾਂ ਬੋਲੀ ਦਾ, ਉਹਦੇ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਪਤਾ ਹੈਗਾ। ਉਹਦੇ ਲਈ ਅਸੀਂ ਕਹਿੰਦਾ ਚੇਤਨਾ ਪੈਦਾ ਕਰਨ ਲਈ ਇੱਕ ਚੇਤਨਾ, ਗੁਰਮੁਖੀ ਚੇਤਨਾ ਸਾਈਕਲ ਮਾਰਚ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਖਤ ਤੋਂ ਸ਼ੁਰੂ ਹੋ ਕੇ ਸਾਰੇ Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਨੂੰ ਹੁੰਦਾ ਹੋਇਆ Punjab ਦੀ ਰਾਜਧਾਨੀ 21 ਫਰਵਰੀ ਨੂੰ Punjab ਕਲਾ ਭਵਨ ਵਿਖੇ ਇਹਦੀ ਸਮਾਪਤੀ ਹੋਵੇਗੀ। ਤੇ ਜਿਵੇਂ ਜਿਵੇਂ ਸਾਨੂੰ ਕਹਿੰਦਾ ਇਸ ਕਾਫਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਾਧਾ ਹੋ ਰਿਹਾ ਤੇ ਸਾਡਾ ਸਵਾਗਤ ਵੀ ਬਹੁਤ ਕੀਤਾ ਜਾ ਰਿਹਾ ਵੱਖ-ਵੱਖ ਜਗ੍ਹਾ ਦੇ ਉੱਤੇ। ਜਿਨ੍ਹਾਂ ਨੇ ਕਹਿੰਦਾ ਸਾਨੂੰ ਪਹਿਲਾਂ ਲਿਸਟਾਂ ਭੇਜੀਆਂ ਸੀ ਉਹ ਤਾਂ ਕਰੇ ਰਹੇ ਆ, ਹੋਰ ਲੋਕ ਵੀ ਬਹੁਤ ਕਰ ਰਹੇ ਆ। ਤੇ ਅਸੀਂ ਇੱਥੇ ਦੀ ਜਿਹੜੀ ਵਿਸ਼ਵਕਰਮਾ ਕਮੇਟੀ ਆ ਉਹਦਾ ਵੀ ਅਸੀਂ ਕਹਿੰਦਾ ਧੰਨਵਾਦ ਕਰਦੇ ਆ, ਨਾਲ ਦੀ ਨਾਲ ਰਾਮਗੜ੍ਹੀਆ ਜਿਹੜੀ ਸਭਾ ਹੈ ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਤੇ ਨਾਲ ਗੁਰਦੁਆਰਾ ਕਮੇਟੀ ਹੈ ਜੋ ਕਿ ਇੱਥੇ ਦੇ ਮੁੱਖ ਪ੍ਰਬੰਧਕ ਜੋ ਕਿ ਮੈਨੇਜਰ ਸਾਹਿਬ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇੱਥੇ ਰਹਿਣ ਸਹਿਣ ਦਾ ਇੰਤਜ਼ਾਮ ਕੀਤਾ ਜੀ। ਤੇ ਬਾਕੀ ਸਮੂਹ ਪ੍ਰੈਸ ਦਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਸਾਰੇ Punjab 'ਚ ਪਹੁੰਚਾਉਣਾ ਜੀ। ਤੇ ਤੁਹਾਡਾ ਸਭ ਤੋਂ ਵੱਡਾ ਧੰਨਵਾਦ ਆ, ਕਿਉਂਕਿ ਤੁਸੀਂ ਪੰਜਾਬੀ ਮਾਂ ਬੋਲੀ ਲਈ ਵਚਨਬੱਧ ਹੋ, ਕਿਉਂਕਿ ਤੁਸੀਂ ਪੰਜਾਬੀ ਮਾਂ ਬੋਲੀ ਲਈ ਜਿਹੜਾ ਕੰਮ ਕਰ ਸਕਦੇ ਆ ਹੋਰ ਕੋਈ ਨਹੀਂ ਕਰ ਸਕਦਾ। ਸਾਡੇ ਸਾਈਕਲ ਮਾਰਚ ਵੀ ਅਧੂਰੇ ਆ। ਜੇ ਤੁਸੀਂ ਪੰਜਾਬੀ ਮਾਂ ਬੋਲੀ ਦੀ ਛੋਟੇ ਕੰਮ ਨੂੰ ਵੀ ਜੇ ਉਹਨੂੰ ਛਾਪ ਕੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹ ਆਵਾਜ਼ ਜਿਹੜੀ ਆਉਣ ਵਾਲੀ ਪੀੜ੍ਹੀ ਪੜ੍ਹਦੀ ਆ ਤੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਵੀ ਸਾਡਾ ਜਿਹੜਾ Punjab ਆ, ਸਾਡਾ ਜਿਹੜਾ ਵਿਰਸਾ ਹੈ, ਉਹ ਕਿੰਨਾ ਮਹਾਨ ਆ। ਇਸ ਕਰਕੇ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਹੌਲੀ ਹੌਲੀ ਇਸ ਸਮਾਜ 'ਚ ਖਤਮ ਹੋ ਜਾਂਦੀ ਹੋ ਜਾਂਦੀਆਂ। ਤੇ ਤੁਸੀਂ ਦੇਖਿਆ ਹੁਣ ਤੱਕ ਪਿਛਲੇ ਇਤਿਹਾਸ ਦੇ ਵਿੱਚ ਵੀ ਬਹੁਤ ਜਿਹੜੀਆਂ ਇਹੋ ਜਿਹੀਆਂ ਕੌਮਾਂ ਸੀ ਜਿਹੜੀਆਂ ਖਤਮ ਹੋ ਚੁੱਕੀਆਂ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਜਿਹੜਾ ਬੀਜ ਨਾਸ ਹੋਵੇ ਪੰਜਾਬੀ ਕੌਮ ਦਾ, ਕਿਉਂਕਿ ਇੱਕ ਪੰਜਾਬੀ ਸੂਬਾ ਇਹੋ ਜਿਹਾ ਸੂਬਾ ਜਿਹੜਾ ਸਾਰੇ ਵਰਲਡ ਦੇ ਵਿੱਚ ਵੱਖਰੀ ਪਛਾਣ ਰੱਖਦਾ। ਹੋਰ ਸੂਬਿਆਂ ਦੀ ਇੰਨੀ ਪਛਾਣ ਨਹੀਂ, ਪਰ ਇੱਕ ਪੰਜਾਬੀਆਂ ਦੀ ਪਛਾਣ ਹੈ ਜਿਹੜੀ ਸਾਰੇ ਵਰਲਡ 'ਚ ਆ। ਇਸ ਕਰਕੇ ਅਸੀਂ ਜਿਹੜਾ ਗੁਰਮੁਖੀ ਚੇਤਨਾ ਸਾਈਕਲ ਮਾਰਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਕਰਕੇ ਅੱਜ ਦਾ ਜਿਹੜਾ ਸਾਡਾ ਪਹਿਲਾ ਦਿਨ ਸੀ ਤੇ ਅੱਜ ਅਸੀਂ ਬੰਗਿਆਂ ਦੇ ਵਿੱਚ ਪਹੁੰਚੇ ਹਾਂ। ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ ਤੇ ਮੇਰੇ ਨਾਲ ਜਿੰਨੇ ਵੀ
ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਧੀਮਾਨ ਸਭਾ।
ਹਾਂ, ਮਹਾਰਾਜਾ ਜੱਸਾ ਸਿੰਘ ਰਾਮ ਧੀਮਾਨ ਗੜੀਆ ਧੀਮਾਨ ਸਭਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਿਆ ਜੀ।
ਗੜੀਆ ਧੀਮਾਨ।
ਤੇ ਮੈਂ ਸਾਰੀ ਦੁਬਾਰਾ ਫੇਰ ਜਿੰਨੇ ਵੀ ਸਾਡੇ ਭਾਈਚਾਰਾ ਖੜ੍ਹੇ ਆ ਤੇ ਹੋਰ ਜਿਹੜੇ ਬੰਦੇ ਖੜ੍ਹੇ ਨੇ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਆ ਜੀ, ਹੱਥ ਬੰਨ੍ਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਬੇਨਤੀ ਕਰਦਾ ਜੀ ਸਰਕਾਰ ਨੂੰ ਵੀ ਜਿਹੜੇ ਪਹਿਲਾਂ ਬਿੱਲ ਪੰਜਾਬੀ 'ਚ ਆਉਂਦੇ ਸੀ, ਉਹ ਇੰਗਲਿਸ਼ ਕਿਉਂ ਹੋ ਗਏ? ਜਦ ਕਿ ਮਾਨ ਸਰਕਾਰ ਤਾਂ ਕਹਿੰਦੀ ਵੀ ਪੰਜਾਬੀ, ਮਾਨ ਸਰਕਾਰ।
ਵਡੇਰਿਆਂ ਨੇ ਦੱਸਿਆ ਹੁਣ ਸਾਨੂੰ ਵੀ ਜਿਹੜਾ ਬਿੱਲ ਆ ਬਿਜਲੀ ਦਾ, ਵੀ ਉਹ ਪਹਿਲਾਂ ਪੰਜਾਬੀ 'ਚ ਆਉਂਦਾ ਸੀ ਪਰ ਹੁਣ ਇੰਗਲਿਸ਼ 'ਚ ਆਉਣ ਲੱਗ ਗਿਆ। ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਵੀ ਆਪਾਂ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰਨਾ ਤਾਂ ਘਟਾਉਣਾ, ਕਿਉਂਕਿ ਪਹਿਲਾਂ ਪੰਜਾਬੀ 'ਚ ਆਉਂਦਾ ਸੀ, ਹੁਣ ਇੰਗਲਿਸ਼ 'ਚ ਆਉਣ ਲੱਗ ਗਿਆ। ਇਸ ਕਰਕੇ ਬੇਨਤੀ ਆ ਵੀ ਇਹਨੂੰ ਦੁਬਾਰਾ ਜਿਹੜਾ ਪੰਜਾਬੀ ਮਾਂ ਬੋਲੀ ਦੇ ਵਿੱਚ ਛਪਣਾ।
ਪੰਜਾਬੀ ਭਾਸ਼ਾ ਬਚਾਓ ਮੰਚ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਕੀਤਾ, ਸਰਦਾਰ ਸਾਧੂ ਸਿੰਘ ਹਮਦਰਦ ਜੀ, ਜਿਹੜੇ ਕਿ ਅਜੀਤ ਅਖਬਾਰ ਦੇ ਬਾਨੀ, ਉਹਨਾਂ ਵੱਲੋਂ ਇਹ ਜਿਹੜੀ ਸੰਸਥਾ ਹੈ ਉਹ ਰਜਿਸਟਰ ਕਰਾਈ ਗਈ ਸੀ। ਅੱਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਦਾਰ ਅਮਰਜੀਤ ਸਿੰਘ ਕਲਸੀ ਜੀ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਪੰਜਾਬੀ ਨੌਜਵਾਨ ਹੈ, ਸਾਈਕਲ ਯਾਤਰਾ ਜਿਹੜੀ ਲੈ ਕੇ ਨਿਕਲੇ ਆ ਔਰ ਅੱਜ ਸਾਡੇ ਸ਼ਹਿਰ ਬੰਗਾ ਵਿਖੇ ਪਹੁੰਚੇ ਆ। ਉਹਨਾਂ ਦਾ ਅਸੀਂ ਸਾਰੇ ਬੰਗਾ ਸ਼ਹਿਰ ਵਾਲੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਪੰਜਾਬੀ ਭਾਸ਼ਾ ਨੂੰ ਬਚਾਉਣ ਦਾ ਜਿਹੜਾ ਉਪਰਾਲਾ ਉਹਨਾਂ ਦਾ ਆ, ਅਸੀਂ ਵੀ ਸਾਰੇ ਜਣੇ ਉਹਨਾਂ ਦੇ ਨਾਲ ਸਹਿਯੋਗ ਦਿੰਦੇ ਹੈਗੇ ਆ ਔਰ ਆਪੋ ਆਪਣੀ ਮਾਤ ਭਾਸ਼ਾ ਨੂੰ ਬਚਾਉਣ ਦਾ ਸਾਰਿਆਂ ਨੂੰ ਪੂਰਾ ਹੱਕ ਹੈਗਾ। ਜਿਹੜੀ ਗੱਲ ਆਪਾਂ ਆਪਣੀ ਮਾਤ ਭਾਸ਼ਾ ਦੇ ਵਿੱਚ ਕਹਿ ਸਕਦੇ ਹਾਂ, ਉਹ ਦੂਸਰੀ ਭਾਸ਼ਾ ਦੇ ਵਿੱਚ ਕਦੀ ਵੀ ਨਹੀਂ ਕਹੀ ਜਾ ਸਕਦੀ। ਔਰ ਦੂਸਰੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਹੈਗੀ ਆ, ਇਹ ਗੁਰੂਆਂ ਦੇ ਮੁਖਾਰਬਿੰਦ ਦੇ ਵਿੱਚੋਂ ਉਚਾਰੀ ਗਈ ਭਾਸ਼ਾ ਹੈ ਔਰ ਇਸੇ ਹੀ ਭਾਸ਼ਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਹੀ ਗੁਰੂਆਂ ਦੀਆਂ, ਭਗਤਾਂ ਦੀਆਂ ਜਿੰਨੀਆਂ ਵੀ ਬਾਣੀ ਹੈ, ਉਹ ਲਿਖਤ ਹੈਗੀ ਆ। ਸੋ ਕਹਿਣ ਦਾ ਭਾਵ ਹੈ ਕਿ ਜਿਹੜੀ ਗੱਲ ਅਸੀਂ ਆਪਣੀ ਮਾਤ ਭਾਸ਼ਾ ਦੇ ਵਿੱਚ ਕਲੀਅਰ ਸਮਝਾ ਸਕਦੇ ਹਾਂ, ਉਹ ਕਿਸੇ ਹੋਰ ਦੂਸਰੀ ਭਾਸ਼ਾ ਦੇ ਵਿੱਚ ਨਹੀਂ ਹੋ ਸਕਦੀ। ਸੋ ਇਸ ਮੁਹਿੰਮ ਨੂੰ ਸਾਰੇ ਹੀ ਪੰਜਾਬ ਦੇ ਵਿੱਚ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਔਰ ਆਪਣੇ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵੀਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਚਾਹੀਦਾ, ਜੇ ਕੈਨੇਡਾ ਵਰਗੇ ਮੁਲਕ ਪੰਜਾਬੀ ਭਾਸ਼ਾ ਨੂੰ ਦੂਸਰਾ ਦਰਜਾ ਦੇ ਸਕਦੇ ਆ, ਤੇ ਸਾਨੂੰ ਇਹ ਚਾਹੀਦਾ ਹੈਗਾ ਵੀ ਦਿੱਲੀ ਸ਼ਹਿਰ ਦੇ ਵਿੱਚ ਵੀ ਦਿੱਲੀ ਸਰਕਾਰ ਨੂੰ ਚਾਹੀਦਾ ਵੀ ਪੰਜਾਬੀ ਜਿਹੜੀ ਭਾਸ਼ਾ ਆ, ਉਹਨੂੰ ਦੂਸਰਾ ਦਰਜਾ ਦਿੱਤਾ ਜਾਵੇ। ਔਰ ਅਸੀਂ ਕੇਂਦਰ ਦੀ ਸਰਕਾਰ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਪੰਜਾਬੀ ਭਾਸ਼ਾ ਨੂੰ ਜਿਹੜਾ ਬਣਦਾ ਮਾਣ ਸਤਿਕਾਰ ਹੈ ਉਹ ਦਿੱਤਾ ਜਾਵੇ, ਦੂਸਰੀਆਂ ਜਿਹੜੀਆਂ ਭਾਸ਼ਾਵਾਂ ਉਹ ਸਾਡੇ ਉੱਪਰ ਨਾ ਥੋਪੀਆਂ ਜਾਣ। ਔਰ ਇੱਕ ਵਾਰੀ ਫੇਰ ਮੈਂ ਇਸ ਜਥੇ ਦਾ, ਕਲਸੀ ਜੀ ਉਹਨਾਂ ਦਾ, ਅਮਰਜੀਤ ਸਿੰਘ ਕਲਸੀ ਜੀ ਉਹਨਾਂ ਦਾ ਔਰ ਬੰਗਾ ਸ਼ਹਿਰ ਦੇ ਸਾਰੇ ਹੀ ਜਿੰਨੇ ਵੀ ਸਾਡੇ ਬਜ਼ੁਰਗ ਹੈ, ਸੰਦਲ ਸਾਹਿਬ ਹੁਣੀ, ਸਾਹਿਬ ਬਲਬੀਰ ਸਿੰਘ ਸੰਦਲ ਜੀ ਹੁਣੀ, ਕਮਲਜੀਤ ਹੁਣੀ ਔਰ ਸਰਦਾਰ ਕਸ਼ਮੀਰ ਸਿੰਘ ਸੰਦਲ ਜੀ ਹੁਣੀ, ਜਿਨ੍ਹਾਂ ਨੇ ਬਹੁਤ ਵੱਡਾ ਇੱਥੇ ਉਪਰਾਲਾ ਕੀਤਾ, ਇਹ ਜਥੇ ਨੂੰ ਆ ਕੇ ਰਿਸੀਵ ਵੀ ਕੀਤਾ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਆਪਣੇ ਲੈਵਲ ਤੇ ਪੰਜਾਬੀ ਨੂੰ ਹੋਰ ਪ੍ਰਫੁੱਲਤ ਕਰੀਏ, ਸਾਰਿਆਂ ਤੱਕ ਪਹੁੰਚ ਕਰੀਏ।
ਸੋ ਇੱਕ ਗੱਲ ਜ਼ਰੂਰ ਦੱਸੋ, ਜਿਸ ਤਰ੍ਹਾਂ ਕਿ ਤੁਸੀਂ ਵਿਧਾਇਕ ਰਹੇ ਔਰ ਤੁਹਾਡੀਆਂ ਸਰਕਾਰਾਂ ਵੀ ਪਿਛਲੇ ਸਮੇਂ 'ਚ ਰਹੀਆਂ ਨੇ, ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੀ ਹੈ Punjab ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਵਰਤੋਂ ਨਹੀਂ ਕੀਤੀ ਜਾਂਦੀ, ਜਦ ਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰ ਲਈਏ, ਇੱਥੇ ਬੈਜ ਵੀ ਲੱਗੇ ਹੁੰਦੇ ਨੇ, ਉਹ ਵੀ ਅੰਗਰੇਜ਼ੀ 'ਚ ਲਗਾਏ ਜਾਂਦੇ ਨੇ ਔਰ ਕਾਫੀ ਵਰਤੋਂ ਅੰਗਰੇਜ਼ੀ ਦੇ ਵਿੱਚ ਕੀਤੀ ਜਾਂਦੀ ਹੈ। ਕੀ ਕਹੋਗੇ?
ਬਹੁਤ ਵਾਰੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਵੀ ਪਾਸ ਹੋਏ ਆ ਵੀ ਜਿੰਨੇ ਵੀ ਪੰਜਾਬ ਸਰਕਾਰ ਦੇ ਅਦਾਰੇ ਹੈਗੇ ਆ, ਉਹਨਾਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਉਹਦੀ ਵਰਤੋਂ ਹੋਣੀ ਚਾਹੀਦੀ ਆ। ਜਦੋਂ ਬਾਹਰਲੀਆਂ ਸਟੇਟਾਂ ਦੇ ਇੱਥੇ ਅਫਸਰ ਆ ਜਾਂਦੇ ਆ, ਉਹਨਾਂ ਨੂੰ ਪੰਜਾਬੀ ਬੋਲਣੀ ਤਾਂ ਉਹ ਔਖੇ ਸੌਖੇ ਹੋ ਕੇ ਸਿੱਖ ਲੈਂਦੇ ਆ, ਪਰ ਉਹਨਾਂ ਨੂੰ ਲਿਖਣੀ ਨਹੀਂ ਆਉਂਦੀ। ਉਹ ਜਦੋਂ ਵੀ ਫਾਈਲਾਂ ਦੇ ਉੱਪਰ ਡਿਕਟੇਸ਼ਨ ਦਿੰਦੇ ਆ ਤੇ ਉਹ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਹੀ ਹੁੰਦੀ ਆ। ਔਰ ਜਿਹੜੇ ਸਾਡੇ ਛੋਟੇ ਮੁਲਾਜ਼ਮ ਆ, ਉਹਨਾਂ ਵਿਚਾਰਿਆਂ ਨੂੰ ਮੱਲੋ ਜੋਰੀ ਉਸੇ ਦੇ ਵਿੱਚ ਜਵਾਬ ਬਣਾ ਕੇ ਦੇਣਾ।
ਪਹਿਲਾਂ ਤਾਂ ਕਲਸੀ ਸਾਹਿਬ ਦਾ ਔਰ ਇਹਨਾਂ ਦੀ ਜਿੰਨੀ ਸਮੁੱਚੀ ਜਿਹੜੀ ਇਹਨਾਂ ਦੀ ਨੌਜਵਾਨ ਸਭਾ ਜਿਹੜੀ ਪੰਜਾਬ ਦੀ ਹੈ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਧੀਮਾਨ ਸਭਾ ਬੰਗਾ ਔਰ ਬਾਬਾ ਵਿਸ਼ਵਕਰਮਾ ਕਮੇਟੀ ਬੰਗਾ ਦੇ ਵੱਲੋਂ ਇਹਨਾਂ ਦਾ ਸਾਰਿਆਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਕਿਉਂਕਿ ਬਹੁਤ ਵੱਡੇ ਉਪਰਾਲੇ, ਕਿਉਂਕਿ ਕਹਿਣੀ ਔਰ ਕਰਨੀ ਦੇ ਵਿੱਚ ਔਰ ਬਹੁਤ ਫਰਕ ਹੁੰਦਾ, ਕਈ ਵਾਰੀ ਪ੍ਰੈਕਟੀਕਲੀ ਬੰਦਾ ਨਹੀਂ ਹੁੰਦਾ, ਪਰ ਇਹਨਾਂ ਨੇ ਪ੍ਰੈਕਟੀਕਲੀ ਇਹ ਸ਼ੁਰੂ ਕੀਤਾ ਕੰਮ ਤੇ ਐਪਰੀਸੀਏਸ਼ਨ ਸਾਡੀ ਸਾਰਿਆਂ ਦੀ ਨਾਲ ਹੈ। ਔਰ ਬਹੁਤ ਵੱਡੀ ਗੱਲ ਹੈ, ਪੰਜਾਬੀ ਜਿਹੜੀ ਹੈ ਉਹ ਸਾਡੀ ਮਾਂ ਭਾਸ਼ਾ ਆ ਔਰ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਫਿਰ ਉਹ ਸਾਰੀ ਉਮਰ ਧੱਕੇ ਹੀ ਖਾਂਦਾ। ਤੇ ਇਸ ਕਰਕੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਉਪਰਾਲਾ ਜੀ ਤੁਹਾਡਾ। ਤੇ ਸਾਡੀ ਸਾਰੀ ਜਿਹੜੀ ਬੰਗਿਆਂ ਦੀ ਜਿਹੜੀ ਕਮੇਟੀ ਹੈ, ਸਾਰੇ ਮੈਂਬਰ ਸਾਹਿਬਾਨ, ਜਿੰਨੇ ਬਜ਼ੁਰਗ ਨੇ, ਜਿੰਨੇ ਨੌਜਵਾਨ ਨੇ, ਸੋ ਅੱਜ ਇਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਔਰ ਛੇਵੀਂ ਪਾਤਸ਼ਾਹੀ ਦੀ ਜਿਹੜੀ ਚਰਨ ਛੋਹ ਪ੍ਰਾਪਤ ਹੈ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਪਵਿੱਤਰ ਸਥਾਨ ਜਿੰਦਵਾਲ, ਬੰਗਾ ਜਿੰਦਵਾਲ ਵਿਖੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਇਸ ਵਕਤ ਇਹ ਪਹੁੰਚੀ ਹੈ ਇਹ ਸਾਰੀ ਜਿਹੜੀ ਯਾਤਰਾ ਆ। ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਇਹਨਾਂ ਦੇ ਰਹਿਣ ਸਹਿਣ ਦਾ ਬਹੁਤ ਸਵਾਗਤ ਵੀ ਕੀਤਾ ਗਿਆ ਔਰ ਪ੍ਰਬੰਧ ਕੀਤਾ ਗਿਆ। ਔਰ ਜਿਹੜੀ ਸਾਡੀ ਜੋ ਸੇਵਾ ਲਗਾਈ ਗਈ ਹੈ ਪਰਮਾਤਮਾ ਦੇ ਵੱਲੋਂ ਔਰ ਜੋ ਪ੍ਰਬੰਧਕ ਕਮੇਟੀ ਦੇ ਵੱਲੋਂ, ਸੋ ਪ੍ਰਧਾਨ ਸਾਹਿਬ ਕਸ਼ਮੀਰ ਸਿੰਘ ਜੀ ਸੰਦਲ ਔਰ ਬਲਬੀਰ ਸਿੰਘ ਜੀ ਸੰਦਲ ਜਿਹੜੇ ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ ਨੇ, ਸੋ ਇੱਧਰ ਰਾਮਗੜ੍ਹੀਆ ਧੀਮਾਨ ਸਭਾ ਦੇ ਜਿਹੜੇ ਪ੍ਰਧਾਨ ਨੇ, ਸੋ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਸੋ ਧੀਮਾਨ ਸਭਾ ਦੇ ਇਹ ਜਿਹੜੇ ਪ੍ਰਧਾਨ ਨੇ, ਸੋ ਇਹਨਾਂ ਨੇ ਇੰਨੀ ਉਮਰ ਦੇ ਬਾਵਜੂਦ ਵੀ ਇਹ ਕੋਸ਼ਿਸ਼ ਕੀਤੀ ਹੈ ਸਾਡੇ ਵਰਗਿਆਂ ਨੂੰ ਜਗਾਉਣ ਵਾਸਤੇ, ਪੁਸ਼ ਕਰਨ ਵਾਸਤੇ ਕਿ ਇਹ ਇਹਨਾਂ ਦਾ ਜਿਹੜਾ ਮਨੋਬਲ ਆ ਹੋਰ ਉੱਚਾ ਚੱਕਿਆ ਜਾਵੇ। ਸੋ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ ਭਾਜੀ ਨੂੰ, ਬਹੁਤ ਬਹੁਤ।